ਲਓ ਜੀ, ਅੱਜ ਦੇਸੀ ਕੁਰਕੁਰੇ ਬਣਾਉਣ ਦੀ ਕੋਸ਼ਿਸ਼ ਕਰਦੇ ਆਂ। ਬੀਬੀ ਹੋਰਾਂ ਨੇ ਤਾਂ ਬਥੇਰੇ ਖਵਾਏ ਆ, ਅੱਜ ਆਪ ਬਣਾਉਣ ਦੀ ਕੋਸ਼ਿਸ਼ ਕਰਦੇ ਆਂ। ਇਹ ਹੈਗੀਆਂ ਛੋਲੀਏ ਦੀਆਂ ਡਾਲਾਂ, ਪੱਕੇ ਪੱਕੇ ਜਿਹੜੇ ਤੋੜੇ ਹੋਏ ਨੇ। ਤੇ ਆਹ ਹੁਣ ਅੱਗ ਤਿਆਰ ਹੋ ਗਈ ਆ। ਤੇ ਇਹਦੇ ਵਿੱਚ ਆ ਪਾ ਤਾ ਛੋਲੀਏ ਦੀਆਂ ਟਾਂਟਾਂ ਨੂੰ। ਲਓ ਜੀ। ਸਾਰੀਆਂ ਹੀ ਪਾ ਦਈਏ ਕਿ ਘੱਟ? ਸਾਰੀਆਂ ਹੀ ਪਾ ਦਈਏ। ਇਹ ਲੱਗ।